ਮੰਡੀ ਵਿੱਚ ਆ ਗਿਆ ਹੁਣ ਮੀਂਹ, ਪੂਰੇ ਜ਼ੋਰ ਦਾ ਹੀ ਆਇਆ ਪਿਆ ਵਾ ਤੇ ਭੱਜ ਭੱਜ ਗੜ, ਕੋਈ ਭੱਜਿਆ ਨਹੀਂ, ਕੋਈ ਕਦੇ ਕੁਛ ਨਹੀਂ। ਮੀਂਹ 'ਚ ਵੀ ਕੰਮ ਹੋਈ ਜਾਂਦਾ। ਲਓ ਮੈਂ ਵੀ ਜਿੰਨੇ ਕੁ ਪੱਲੜ ਸੀਗੇ, ਜਿੰਨੇ ਕੁ ਦਿੱਤੇ ਗਏ ਉੱਤੋਂ ਢੱਕਤਾ, ਐਦਾਂ ਢਕੇ ਗਏ, ਇੱਦਾਂ ਢੱਕਤੇ ਆ। ਢੇਰੀ ਜਿਹੀ ਜਿਹੜੇ ਰਹਿ ਗਏ ਬਾਹਰ ਰਹਿ ਗਏ, ਜਿਹੜਾ ਢਕਿਆ ਗਿਆ ਢਕਿਆ ਗਿਆ। ਉਧਰ ਵੀ ਪੱਲੜ ਦੇ ਤੇ ਸਾਰਿਆਂ ਨੇ। ਲਓ ਜਿਹਦੇ ਕੋਲ ਸੀਗਾ, ਜਿਹੜੀਆਂ ਢੇਰੀਆਂ ਪਈਆਂ ਪਈਆਂ ਹੀ ਆ। ਬਾਈ ਹੁਣੇ ਕੰਮ ਖਿੱਚੀ ਜਾਂਦੇ ਆ। ਕਾਲਾ ਸ਼ਾਹ ਹੋਇਆ ਵਿਆ, ਦੇਖ ਲਓ, ਕੰਮ ਨਹੀਂ ਰੁਕਦਾ, ਆਈ ਜਾਂਦਾ ਮੀਂਹ। ਹੁਣ ਵੇਖ ਲਓ ਧਰਤੀ ਗਿੱਲੀ ਹੋ ਗਈ, ਪਰ ਮੀਂਹ ਜਿਵੇਂ ਮਰਜ਼ੀ ਆ, ਪੱਖੇ ਲੱਗੇ ਪਏ ਆ। ਕਿਉਂ ਇਹੀ ਆ ਬਸ ਜਿਹੜੇ ਪੱਲੜ ਆਪਣੇ ਕੋਲ ਤਾਂ ਹੈਗੇ ਆ। ਲਓ ਬਾਕੀ ਵੇਖ ਸਕਦੇ ਮੰਡੀਆਂ 'ਚ ਕੰਮ ਉਵੇਂ ਸਾਰੇ ਚੱਲੀ ਜਾਂਦਾ ਵਾ, ਕੋਈ ਕੋਈ ਆਈ ਜਾਂਦਾ, ਕੋਈ ਜਾਈ ਜਾਂਦਾ, ਕੋਈ ਇੱਦਾਂ ਨਹੀਂ ਵੀ ਮੀਂਹ ਦੇ ਕਰਕੇ ਰੁਕ ਗਿਆ ਹੋਵੇ। ਦੇਖ ਲਓ ਆ ਵੀ ਪਾਈ ਜਾਂਦੇ ਪੱਲੜ, ਇਹਨਾਂ ਕੋਲ ਤਾਂ ਠੀਕ ਹੈ ਬਈ ਵੱਡੇ। ਇੱਦਾਂ ਸ਼ੀਸ਼ਿਆਂ 'ਤੇ ਪਾਣੀ ਵੇਖ ਕੇ ਪਤਾ ਲੱਗਦਾ ਹੋਊਗਾ ਵੀ ਕਿੰਨਾ ਮੀਂਹ ਆਈ ਜਾਂਦਾ। ਫਿਰ ਮੈਂ ਤਾਂ ਗੱਡੀ 'ਚ ਹੀ ਆ ਗਿਆ, ਕੋਈ ਨਹੀਂ ਘੱਟ ਜੂਗਾ ਤਾਂ ਬਾਅਦ 'ਚ ਵੇਹਨੇ ਝੋਨਾ ਆਪਦਾ, ਹੋਰ ਬੋਲੀਆਂ ਪੱਲੀਆਂ ਮਿਲ ਗਈਆਂ ਤਾਂ ਦੇ ਦਾਂਗੇ। ਸਾਰਾ ਕੁਛ ਉਵੇਂ ਚੱਲੀ ਜਾਂਦਾ ਬਾਹਰ ਕੰਮ ਧੰਦਾ, ਜਿਹੜਾ ਕੋਈ ਰੁਕਿਆ ਉਹ ਖਾਸ ਹੀ ਰੁਕਿਆ। ਤਾਂ ਇਹ ਸੀ ਰਾਤ ਦੀ ਮੰਡੀ। ਆ ਲਓ ਮੀਂਹ ਪੈ ਕੇ ਹਟ ਗਿਆ ਤੇ ਸ਼ਾਂਤੀ ਸ਼ਾਂਤੀ ਹੋ ਗਈ, ਸਾਰਾ ਕੰਮ ਰੁਕ ਗਿਆ ਨਾ, ਤਾਂ ਕਰਕੇ ਸਾਰੇ ਪੈ ਗਏ। ਤੇ ਦਸ ਵਜੇ ਵੇ ਆ ਰਾਤ ਦੇ, ਹਵਾ ਚੱਲੀ ਜਾਂਦੀ ਹੈ। ਮੈਂ ਵੀ ਗੱਡੀ ਚੋਂ ਨਿਕਲ ਕੇ ਆਹ ਤੇ ਮੰਜਾ ਰੱਖਿਆ ਇੱਥੇ ਤੇ ਆਹ ਬਿਸਤਰਾ ਖੋਲ੍ਹਣ ਲੱਗਾ ਵਾਂ। ਹੁਣ ਇੱਥੇ ਬਾਹਰ ਹੀ ਪੈਂਦਾ ਵਾਂ, ਗੱਡੀ 'ਚ ਤਾਂ ਪਿਆ ਜਿਹਾ ਨਹੀਂ ਜਾਂਦਾ। ਸਾਰੇ ਪਾਸੇ ਰੌਣਕ ਮੇਲਾ। ਲਓ ਅੱਗੇ ਤਾਂ ਹਜੇ ਰੌਣਕ ਮੇਲਾ ਹੁੰਦਾ ਵਾ ਗਿਆਰਾਂ ਬਾਰਾਂ ਵਜੇ ਤੱਕ, ਹੁਣ ਤਾਂ ਕੁਛ ਨਹੀਂ। ਸਾਰੇ ਅੱਜ ਟਾਈਮ ਨਾਲ ਹੀ ਪੈ ਗਏ ਵਿਚਾਰੇ, ਇਹ ਵੀ ਆਰਾਮ ਕਰ ਲੈਣਗੇ। ਲਓ ਆਹ ਮਾਹੌਲ ਆ, ਦਸ ਵਜੇ ਦਾ ਟਾਈਮ ਆ। ਆਹ ਦੇਖ ਸਕਦੇ ਆ ਮੰਜੇ 'ਤੇ ਬਹਿ ਗਿਆ ਮੈਂ ਤੇ ਬਿਸਤਰਾ ਵਗੈਰਾ ਵਿਛਾ ਲਿਆ। ਇੱਧਰ ਸਾਰੇ ਢੋਲ ਲੱਗ ਜੂਗਾ ਪਿੱਛੇ, ਤੁਹਾਨੂੰ ਦਿਖਾਉਣਾ ਵਾ ਕਿਵੇਂ ਆ ਮੈਂ ਕਿਹਾ ਤੁਹਾਨੂੰ ਇੱਕ ਮਿੰਟ। ਆਹ ਦੇਖ ਸਕਦੇ ਆ ਪਿੱਛੇ ਢੋਲ ਲਾਉਣ ਨੂੰ ਜਗ੍ਹਾ 'ਚ ਰੱਖ ਲਈ, ਜੇ ਲਾਉਣੀ ਹੋਈ ਤਾਂ। ਤਾਂ ਹੁਣ ਪੈਣ ਲੱਗੇ ਆ। ਸੁਬਾਹ ਦਾ ਮਾਹੌਲ ਮੰਡੀ ਦਾ, ਬੋਰੀਆਂ ਲਾਈ ਜਾਂਦੇ ਬਾਈ ਹੁਣੀ ਤੇ ਇੱਧਰ ਟਰੱਕਾਂ ਟਰੱਕਾਂ ਵਾਲੇ ਆਏ, ਰਾਤ ਮੀਂਹ ਪੈ ਗਿਆ। ਉਹ ਪਏ ਮੰਜੇ, ਸਾਰਾ ਕੁਛ ਉਵੇਂ ਹੀ ਖੜ ਗਿਆ ਰਾਤ ਦਾ, ਸਾਰਾ ਕੰਮ ਉਵੇਂ ਹੀ ਖੜਾ ਸਾਰਾ।
ਟਕਿਆ ਟੁਕਿਆ ਪਿਆ ਸਮਾਨ ਉਵੇਂ ਹੀ ਖੜਾ ਸਾਰਾ ਕੰਮ ਅੱਜ ਤਾਂ। ਗੱਡੀਆਂ ਵਾਲੇ ਵੀ ਵਿਚਾਰੇ ਰਾਤ ਦੇ ਖੜੇ ਆ, ਗੱਡੀਆਂ ਗੁੱਡੀਆਂ ਰਾਤ ਦੀਆਂ ਸਾਰਾ। ਜਦੋਂ ਮੀਂਹ ਪੈ ਗਿਆ ਉਦੋਂ ਸਾਰਾ ਕੰਮ ਖਰਾਬ ਹੋ ਗਿਆ ਫਿਰ। ਸਾਰੇ ਪੱਖੇ ਪੁੱਖੇ ਲੱਗਣੇ ਸੀ ਜਿਹੜੇ, ਗੱਡੀਆਂ ਭਰਨੀਆਂ ਸੀਗੀਆਂ। ਹੁਣ ਗੱਡੀ ਸਟਾਰਟ ਕੀਤੀ ਆ ਤੇ ਚੱਲਦੇ ਆ। ਹੁਣ ਆਪਾਂ ਗੱਡੀ ਸਟਾਰਟ ਕੀਤੀ ਸੀਗੀ ਤੇ ਹੁਣ ਆਪਾਂ ਚੱਲਦੇ ਆ ਪਿੰਡ ਨੂੰ, ਠੀਕ ਆ। ਬਾਕੀ ਪਹਿਲਾਂ ਵਾਲੀਆਂ ਵੀਡੀਓ ਨੂੰ ਪਿਆਰ ਦੇਣ ਲਈ ਸਾਰਿਆਂ ਦਾ ਧੰਨਵਾਦ। ਇਦਾਂ ਹੀ ਸਪੋਰਟ ਕਰਦੇ ਰਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਮੈਂ ਬਹੁਤ ਮਿਹਨਤ ਨਾਲ ਵੀਡੀਓ ਬਣਾਉਣਾ ਵਾ, ਠੀਕ ਆ। ਤੁਸੀਂ ਵੀ ਟਾਈਮ ਕੱਢ ਕੇ ਵੇਖਦੇ ਹੋ, ਤੁਹਾਡਾ ਵੀ ਧੰਨਵਾਦ ਆ। ਤੇ ਬਾਕੀ ਆਪਾਂ ਹੁਣ ਚੱਲਦੇ ਆ ਘਰੇ ਤੇ ਚਾਹ ਪਾਣੀ ਪੀ ਕੇ ਆਉਣੇ ਆ। ਲਓ ਜੀ, ਅੱਜ ਲੱਗਾ ਕੰਡਾ ਲੱਗਣ ਆਪਣਾ ਪੰਜਵੇਂ ਛੇਵੇਂ ਦਿਨ ਫਾਈਨਲ ਹੋ ਗਿਆ ਅੱਜ। ਇੰਨੇ ਦਿਨ ਬੈਠਿਆਂ ਨੂੰ ਹੋ ਗਏ ਸੀ ਮੈਨੂੰ। ਆਹ ਢੇਰੀਆਂ ਵਾ, ਲੱਗ ਜੂ ਪਤਾ ਕਿੰਨਾ ਕੁ ਨਿਕਲਦਾ ਝਾੜ। ਜੇ ਘੱਟ ਨਿਕਲਿਆ ਤਾਂ ਗਾਂਹ ਨੂੰ ਲਾਉਣਾ ਨਹੀਂ ਅਠਾਰਾਂ ਇਹ। ਚਾਰ ਕਿੱਲਿਆਂ ਦਾ ਢੇਰ। ਆਹ ਫੋਕ ਆ ਜਿਹੜੀ ਨਿਕਲੀ ਆ ਵਿੱਚ, ਫੋਕ ਥੋੜੀ ਨਿਕਲੀ ਆ। ਝੋਨਾ ਜਿੰਨਾ ਹੈਗਾ ਓਨਾ ਸੋਹਣਾ ਵਾ। ਆਪਣੇ ਸ਼ਾਨ ਤਾਂ ਲਾਤਾ ਸੀਗਾ, ਹੁਣ ਆਪਣਾ ਸ਼ਾਇਦ ਭਰਨ ਲੱਗਣਗੇ ਤੇ ਉਹ ਕਹਿੰਦੇ ਵੀ ਚਾਹ ਲਿਆ ਕੇ ਦਿਓ। ਛੇ ਕੱਪ ਚਾਹ ਕਹਿਣ ਚਲੇ ਗਏ ਬਾਈ, ਛੇ ਕੱਪ ਚਾਹ ਦੇ। ਇਹਨਾਂ ਦਾ ਫਿਰ ਅੱਡ ਕਰ ਦਿੰਦੇ ਹਿਸਾਬ। ਇੱਥੇ ਖੜਨ ਬਹਿਣ ਨੂੰ ਛਾਵੇਂ, ਪਾਣੀ ਪੂਣੀ ਚਾਹ ਚੂਹ, ਸ਼ਾਮ ਨੂੰ ਆਂਡਾ ਸ਼ਾਂਡਾ ਵੀ ਮਿਲ ਜਾਂਦਾ। ਹੁਣ ਤਾਂ ਤਕਰੀਬਨ ਸਾਰੇ ਹੱਥਾਂ ਪੈਰਾਂ 'ਚ ਆਏ ਵੇ ਆ, ਕੰਮ ਜੋਰਾਂ ਤੇ ਚੱਲੀ ਜਾਂਦਾ ਲੈ ਮੰਡੀ ਦਾ। ਇੱਧਰ ਵੀ ਸਾਰਾ ਮਾਲ ਭਰਿਆ ਪਿਆ, ਲਓ ਆਹ ਤੁਹਾਨੂੰ ਐਂ ਕਰਕੇ ਦਿਖਾ ਦਿੰਦੇ ਆ। ਆਹ ਲਓ ਭਰਿਆ ਪਿਆ, ਬਸ ਚੱਕਣਾ ਹੀ ਆ। ਆਹ ਵੇਖ ਲਓ ਸਾਰਾ ਭਰਿਆ ਪਿਆ ਵਾ। ਉਹ ਛਾਵੇਂ ਮੰਜਿਆਂ 'ਤੇ ਬਹਿ ਜਾਂਦੇ, ਫਿਰ ਭਰਤੀਆਂ ਜਦੋਂ ਫਿਰ ਆਪਾਂ ਗਿਣ ਲਾਂਗੇ ਕਿੰਨੀਆਂ ਬੋਰੀਆਂ ਹੋ ਗਈਆਂ। ਕੇਰਾ ਕੰਡਾ ਸ਼ੁਰੂ ਕਰਿਆ ਜਾਂਦਾ, ਤਲਾਈ ਸ਼ੁਰੂ ਕਰਤੀ। ਆਹ ਖੜਾ ਵਿਹਲਾ ਹੋਇਆ, ਕੰਮ ਨਿਬੜ ਗਿਆ। ਤੁਹਾਨੂੰ ਦਿਖਾਉਣਾ ਵਾ ਵਿਚਾਰੇ ਜਿਹੜੇ ਮਿਹਨਤ ਕਰਦੇ ਆ, ਚੰਗੇ ਬੰਦੇ ਆ, ਮੰਡੀ ਚ ਆਉਂਦੇ ਆ ਜਿਹੜੇ, ਉਹਨਾਂ ਦਾ ਤੁਹਾਨੂੰ ਮੈਂ ਰਹਿਣ ਬਸੇਰਾ ਦਿਖਾਉਣਾ ਵਾ, ਰਾਤ ਕਿਵੇਂ ਕੱਟਦੇ ਆ। ਉਹ ਚੁੱਲ੍ਹਾ ਵਾ ਉੱਥੇ ਉਹਨਾਂ ਦਾ ਖਾਣ ਪੀਣ ਆ, ਰਿਹਾਇਸ਼ ਆ ਇਹਨਾਂ ਦੀ, ਇੱਥੇ ਰਹਿੰਦੇ ਰਾਤ ਨੂੰ, ਇੱਥੇ ਸੌਂਦੇ ਆ। ਆਹ ਵੇਖ ਲਓ, ਕੋਈ ਬੋਰੀਆਂ ਪਰੇ ਕਰਕੇ ਆਏ ਆਏ ਜਿਵੇਂ ਸੰਨ 'ਚ ਪੈ ਜਾਂਦਾ ਵਾ, ਆਏਂ ਪੈ ਜਾਂਦੇ ਆ। ਨਹੀਂ ਤਾਂ ਤੁਹਾਨੂੰ ਜਿਹੜੀ ਜਗ੍ਹਾ ਦਿਖਾਈ ਆ, ਆਹ ਬੰਦਾ ਕੋਈ ਪਿਆ ਵਾ ਜਾਂ ਕੋਈ ਬਿਮਾਰ ਠਮਾਰਾ ਮਾੜਾ ਮੋਟਾ। ਆਹ ਮੋਟੇ ਦਾ ਬੈਗ ਪਿਆ, ਇਹ 'ਚ ਆਪਣਾ ਸਾਰਾ ਲਿਖਤ ਪੜਤ ਹੁੰਦੀ ਆ। ਆਹ ਵਾਧੂ ਖੜੀ ਆ ਤੇ ਆਹ ਮੰਜਾ ਪਿਆ, ਇੱਥੇ ਛਾਵੇਂ ਬਹਿ ਜਾਂਦੇ, ਕਿਉਂਕਿ ਇੱਧਰ ਸਾਰੇ ਧੁੱਪ ਆ, ਬਹਿਣ ਦੀ ਜਗ੍ਹਾ ਕਿਤੇ ਨਹੀਂ। ਆਹ ਗੁਆਂਢ ਵੀ ਆਪਣੇ ਦੇਖ ਲਓ, ਚੱਲੀ ਜਾਂਦਾ ਨਾ ਕੰਮ। ਮੰਡੀ ਦਾ ਕੰਮ ਹੁਣ ਜ਼ੋਰਾਂ ਤੇ ਹੀ ਆ।
ਆਹ ਲਓ, ਆਪਣਾ ਵੀ ਹੋ ਗਿਆ ਕੰਮ ਕਲੀਅਰ। ਆਪਣੀਆਂ ਵੀ ਲੋਕਾਂ ਦੇ ਨਾਲ ਹੀ ਰਲਿਆ ਗਿਆ, ਕੋਈ ਘੱਟ ਨਹੀਂ ਨਿਕਲਿਆ, ਕੋਈ ਵੱਧ ਨਹੀਂ ਨਿਕਲਿਆ, ਉਹਦਾ ਹੀ ਨਿਕਲਿਆ ਜਿੰਨਾ ਲੋਕਾਂ ਨੂੰ ਨਿਕਲਿਆ। ਐਵੇਂ ਝੂਠ ਮਾਰਨ ਨੂੰ ਕੋਈ ਝੂਠ ਮਾਰੀ ਜਾਵੇ। ਲਓ, ਉਹ ਮੰਡੀ ਉਵੇਂ, ਉਧਰ ਸਾਰਾ ਸਮਾਨ ਉਵੇਂ ਪਿਆ ਵਾ। ਇੱਥੇ ਆਪਣੀਆਂ ਬੋਰੀਆਂ ਉਹ ਉਹ ਬੋਰੀਆਂ ਜਿੱਥੇ ਉਂਗਲ ਆ, ਜਿਹਨਾਂ ਤੇ ਬਾਈ ਬੈਠਾ, ਉਹ ਆਪਣੀਆਂ ਉਧਰ ਬੋਰੀਆਂ ਪਈਆਂ ਵਾ। ਇੱਥੋਂ ਤੱਕ ਬਲੌਗ ਦੇਖਣ ਲਈ ਧੰਨਵਾਦ। ਵੀਡੀਓ ਨੂੰ ਕਰ ਦਿਓ ਸ਼ੇਅਰ, ਸਬਸਕ੍ਰਾਈਬ ਕਰ ਦਿਓ ਚੈਨਲ ਤੇ ਵੱਧ ਤੋਂ ਵੱਧ ਕਰ ਦਿਆ ਕਰੋ, ਠੀਕ ਆ? ਤੇ ਮਿਲਦੇ ਆਪਾਂ ਹੁਣ ਅਗਲੀ ਵੀਡੀਓ 'ਚ।